ਸਰ, ਮੇਰੇ ਮਦਰ ਜੀ ਐਕਸਪਾਇਰ ਹੋ ਗਏ ਸੀ ਦੋ ਹਜ਼ਾਰ ਵੀਹ ਦੇ ਵਿੱਚ। ਮੇਰੇ ਮਦਰ ਜੀ ਦਾ ਡ੍ਰੀਮ ਸੀਗਾ ਵੀ ਪੰਜਾਬ ਸਰਕਾਰ ਦੇ ਵਿੱਚ ਨੌਕਰੀ ਕਰਨੀ ਹੈ, ਤੇ ਸਰ ਮੈਂ ਅੱਜ ਇੱਥੇ ਤੀਜੀ ਨੌਕਰੀ ਲੈਣ ਆਇਆ ਸਰ ਡੀਐਮ ਦੀ। ਤੇ ਸਰ ਅੱਜ ਮੇਰੇ ਘਰ ਦੇ ਵਿੱਚ ਬਹੁਤ ਖੁਸ਼ੀਆਂ ਨੇ ਸਰ। ਪਰਸੋਂ ਮੇਰਾ ਵਿਆਹ ਵਿਆਹ ਵੀ ਹੈ ਸਰ। ਆਹ ਮੇਰੇ ਸਰ ਘਰ ਦੇ ਅੱਜ ਪੂਰੇ ਖੁਸ਼ ਨੇ। ਅੱਜ ਸਰ ਮੈਂ ਸਰ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਸਰ। ਸਰ ਇਹ ਪਹਿਲਾਂ ਕੋਈ ਮੌਕਾ ਨਹੀਂ ਮਿਲ ਸਕਿਆ ਸਰ, ਜਦੋਂ ਕਿ ਸਰ ਬਾਹਰ ਜਾਣ ਦਾ ਡ੍ਰੀਮ ਸੀਗਾ ਸਰ, ਤੇ ਬਾਹਰ ਜਾਣ ਦਾ ਡ੍ਰੀਮ ਇੱਥੇ ਹੀ ਕੈਂਸਲ ਕਰਤੇ, ਤੇ ਇੱਥੇ ਹੀ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ।
ਬਈ ਬਹੁਤ ਬਹੁਤ ਮੁਬਾਰਕਾਂ। ਤੇ ਸਾਹੇ ਬੰਨੀ ਲੱਤ ਕਹਿੰਦੇ ਆ ਇਹਨੂੰ। ਤੂੰ ਦੱਸ ਦਿੰਦਾ, ਤੈਨੂੰ ਘਰੇ ਦੇ ਆਉਂਦੇ ਕਾਰਡ ਆਪਾਂ, ਘਰੋਂ ਨਹੀਂ ਬਾਹਰ ਨਿਕਲਣਾ। ਸਾਹੇ ਬੰਨੀ ਲੱਤ ਕਹਿੰਦੇ ਆਪਣੇ ਰਿਵਾਜ ਨੇ ਕਿ ਜ਼ਿਆਦਾ ਟਰੈਵਲ ਨਹੀਂ ਕਰਨਾ ਹੁੰਦਾ ਉਹਨਾਂ ਦਿਨਾਂ 'ਚ ਜਦੋਂ ਸ਼ਗਨਾਂ ਦੇ ਦਿਨ ਹੋਣ।
ਹਾਂਜੀ। ਹਾਂਜੀ ਸਰ। ਹਾਂਜੀ ਸਰ, ਮੈਂ ਗੁਰਦੁਆਰਾ ਸਾਹਿਬ ਸੁਬਹ ਸੁਬਹ ਮੱਥਾ ਟੇਕ ਕੇ ਆਇਆ ਸੀਗਾ ਸਰ ਪਹਿਲਾਂ, ਵੀ ਪਰਮਾਤਮਾ ਮੇਰੀ ਯਾਤਰਾ ਨੂੰ ਸਫਲ ਕਰਿਓ ਤੇ ਸਾਰਿਆਂ।
ਤੁਹਾਨੂੰ ਤੁਹਾਡੀ ਜੀਵਨ ਸਾਥ ਕਰੂ।
ਹਾਂਜੀ, ਬਹੁਤ ਬਹੁਤ ਧੰਨਵਾਦ ਸਰ, thank you.
ਤੇ ਤੁਹਾਡੀ ਜੀਵਨ ਸਾਥਣ ਨੂੰ ਵੀ, ਉਹ ਵੀ ਸ਼ਾਇਦ ਇਸ ਵਕਤ ਸਾਰੀ ਦੁਨੀਆ 'ਚ ਲਾਈਵ ਚੱਲ ਰਿਹਾ ਹੋਊਗਾ, ਤੇ ਉਹ ਵੀ ਪ੍ਰਾਊਡ ਫੀਲ ਕਰੂਗੀ, ਮਾਣ ਮਹਿਸੂਸ ਕਰੂਗੀ।
ਹਾਂਜੀ। ਹਾਂਜੀ।
ਤੇ ਸਮਝ ਲਓ ਪੈੜਾ ਹੀ ਚੰਗਾ,
Thank you sir, thank you.
ਕਿਸੇ ਦਾ ਪੈੜਾ ਹੀ ਚੰਗਾ ਹੁੰਦਾ।
Thank you sir.
ਵਾਹ ਵਾਹ।
ਮੈਂ ਪੰਜਾਬ ਦੇ ਮੁੱਖ ਮੰਤਰੀ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ। ਇਹ ਪੰਜਾਬ ਸਰਕਾਰ ਦੀਆਂ ਚੰਗੀਆਂ ਨੀਤੀਆਂ ਅਤੇ ਉਪਰਾਲਿਆਂ ਦਾ ਹੀ ਨਤੀਜਾ ਹੈ ਕਿ ਅੱਜ ਸਾਨੂੰ ਬਿਨਾਂ ਕਿਸੇ ਰਿਸ਼ਵਤਖੋਰੀ ਅਤੇ ਬਿਨਾਂ ਕਿਸੇ ਸਿਫਾਰਿਸ਼ ਤੋਂ ਨੌਕਰੀ ਮਿਲ ਰਹੀ ਹੈ। ਜੋ ਸਾਨੂੰ ਨੌਕਰੀ ਮਿਲੀ ਹੈ, ਉਹ ਪਿਓਰਲੀ ਮੈਰਿਟ ਬੇਸਿਸ ਤੇ ਹੈ। ਅਸੀਂ ਮਿਹਨਤ ਕੀਤੀ, ਸਾਨੂੰ ਰਿਜ਼ਲਟ ਮਿਲਿਆ ਅਤੇ ਇਸ ਕਾਬਲੀਅਤ। Thank you ਸਰ.
ਕਿਹੜਾ ਕਿਹੜਾ ਪਿੰਡ ਹੈ?
ਮੈਂ ਬਠਿੰਡਾ ਤੋਂ ਬਿਲੋਂਗ ਕਰਦੀ ਹਾਂ।
ਬਠਿੰਡਾ ਖਾਸ?
ਹਾਂਜੀ, ਅਰਬਨ।
ਅੱਛਾ, ਕੀ ਕੀ ਕਾਹਦੀ ਨੌਕਰੀ ਮਿਲੀ ਅੱਜ?
ਸਰ, ਇਹ ਪੀ ਟ੍ਰਿਪਲ ਐਸ ਬੀ ਚ ਲੀਗਲ ਕਲਰਕ ਦੀ ਪੋਸਟ ਹੈ।
ਹੂੰ ਹੂੰ।
ਮਤਲਬ ਅ, ਹੁਣ ਮੈਂ ਪ੍ਰੈਕਟਿਸ ਕਰ ਰਹੀ ਸੀ।
ਕਿੰਨਾ ਕੁ- ਕਿੰਨਾ ਕੁ ਪੜ੍ਹਾਈ ਕੀਤੀ?
ਸਰ, ਮੇਰੀ ਐਲ ਐਲ ਐਮ ਚੱਲ ਰਹੀ ਹੈ। ਆਮ ਅ ਲਾਅ ਗ੍ਰੈਜੂਏਟ।
ਆਲਰੇਡੀ ਨਾਲ ਨਾਲ ਚੱਲੂਗੀ, ਪਰ ਇਹ ਇਹ ਨੌਕਰੀ ਜਿਹੜੀ ਹੈ ਨਾ, ਇਹ ਲਾਸਟ ਨਹੀਂ ਤੇ ਫਸਟ ਵੀ ਨਹੀਂ,
ਹਾਂਜੀ। ਹਾਂਜੀ। ਨਹੀਂ ਨਹੀਂ ਸਰ, ਇਹ ਫਰਸਟ ਨਹੀਂ ਹੈ, ਬਟ ਇਹ ਲਾਸਟ।
ਬਹੁਤ ਅੱਗੇ ਜਾਣਾ, ਪੀਸੀਐਸ ਅਫਸਰ ਬਣਨਾ, ਆਈਏਐਸ ਬਣਨਾ, ਹੈ ਨਾ?
ਹਾਂਜੀ। ਹਾਂਜੀ। ਠੀਕ ਹੈ ਸਰ.
Good luck.
Thank you sir, thank.
ਪੈਸੇ ਤਾਂ ਨਹੀਂ ਕਿਸੇ ਨੇ ਲਏ?
ਨਹੀਂ ਨਹੀਂ ਸਰ, ਕੋਈ ਇਹੋ ਜਿਹਾ ਨਹੀਂ ਸੀਗਾ।
ਕਈ ਵਾਰੀ ਸਾਰਿਆਂ ਸਾਹਮਣੇ ਦੱਸਿਆ ਨਹੀਂ ਜਾਂਦਾ, ਥੋੜ੍ਹਾ ਜਿਹਾ ਹੌਲੀ ਬੋਲ ਕੇ ਦੱਸਦੇ, ਪੈਸੇ ਤਾਂ ਨਹੀਂ ਲੈ ਕਿਸੇ ਨੇ?
ਨਹੀਂ ਲਏ ਸਰ, ਕਿਸੇ ਨੇ ਨਹੀਂ ਲਏ।
ਜਿਉਂਦਿਆਂ ਵਸਦਿਆਂ ਰਹੋ, ਜਿਉਂਦਿਆਂ ਵਸਦੇ।
Thank you.
ਕਿਆ ਬਾਤ ਹੈ, ਕਿਆ।
ਇਹਨਾਂ ਤੋਂ ਬਾਅਦ ਪ੍ਰਭਪ੍ਰੀਤ।
ਆਹੀ ਪੰਜਾਬ ਮੈਂ ਦੇਖਣਾ ਚਾਹੁੰਦਾ ਸੀ, ਬਸ ਇਹੋ ਜਿਹਾ ਪੰਜਾਬ ਮੈਂ ਦੇਖਣਾ ਚਾਹੁੰਦਾ ਸੀ।
ਮੁੱਖ ਮੰਤਰੀ ਮਾਨ ਸਾਹਿਬ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਜਿਹੜੀ ਮੈਨੂੰ ਅੱਜ ਅ, ਬਤੌਰ ਲੀਗਲ ਕਲਰਕ ਮੈਂ ਸਿਲੈਕਟ ਹੋਈ ਹਾਂ ਤੇ ਮੈਨੂੰ ਇਹ ਜਿਹੜੀ ਨੌਕਰੀ ਹੈ ਬਿਨਾਂ ਕਿਸੇ ਸਿਫਾਰਿਸ਼ ਔਰ ਬਿਨਾਂ ਕਿਸੇ ਰਿਸ਼ਵਤ ਤੋਂ ਮਿਲੀ ਹੈ। ਤੇ ਮੇਰੇ ਨਾਲ ਨਾਲ ਇੱਥੇ ਸਾਰੇ ਕੈਂਡੀਡੇਟ ਗਵਾਹੀ ਭਰਦੇ ਨੇ ਅਗਰ ਇਸ ਚੀਜ਼ ਦੀ ਕਿ ਕਿਸੇ ਨੇ ਵੀ ਸਿਫਾਰਿਸ਼ ਨਹੀਂ ਕੀਤੀ ਜਾਂ ਰਿਸ਼ਵਤ ਨਹੀਂ ਦਿੱਤੀ, ਤਾਂ ਇੱਕ ਵਾਰੀ ਹੱਥ ਖੜਾ ਕਰੋ ਮੇਰੇ ਨਾਲ ਸਾਰੇ ਜਾਣੇ।
ਸਾਨੂੰ ਇਹ ਨੌਕਰੀ ਸਿਰਫ ਬਿਨਾਂ ਕਿਸੇ ਸਿਫਾਰਿਸ਼ ਤੋਂ ਤੇ ਮੈਰਿਟ ਦੇ ਬੇਸ ਤੇ ਮਿਲੀ ਹੈ ਤੇ ਮੈਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੇ ਇਦਾਂ ਦਾ ਹੀ ਘਰਦੇ ਮੇਰੇ ਬਹੁਤ ਖੁਸ਼ ਨੇ ਇਸ ਚੀਜ਼ ਨੂੰ ਲੈ ਕੇ।
ਘਰ ਦੇ ਕੀ ਕਹਿੰਦੇ, ਘਰ ਦੇ ਕੀ ਕਹਿੰਦੇ ਹੁਣ? ਕਮਾਊ ਕੁੜੀ ਬਣ ਗਈ,
ਹਾਂਜੀ, ਐਕਚੁਅਲੀ ਮੈਂ ਕੁਝ ਟਾਈਮ ਹਾਂਜੀ, ਮੈਂ ਲਾਸਟ ਟਾਈਮ ਵੀ ਇਹੀ ਵੈਕੈਂਸੀ ਲਈ ਅਪਲਾਈ ਕੀਤਾ ਸੀਗਾ।
ਕਮਾਊ ਪੁੱਤ ਬਣ ਗਿਆ, ਮਤਲਬ ਕਮਾਊ ਪੁੱਤ।
ਉਸ ਟਾਈਮ ਮੇਰਾ ਪ੍ਰੋਫੀਸ਼ੀਐਂਸੀ ਟੈਸਟ ਕਲੀਅਰ ਨਹੀਂ ਸੀ ਹੋ ਪਾਇਆ ਤੇ ਮੈਂ ਦੁਬਾਰਾ, ਹਾਂਜੀ ਸਰ, ਇਸ ਵਾਰੀ ਕਲੀਅਰ ਹੋ ਗਿਆ।
ਤੇ ਇਸ ਵਾਰ ਕਲੀਅਰ ਹੋ ਗਿਆ। ਜੇ ਮੈਂ, ਇਹ ਇੱਕ ਬਹੁਤ ਵੱਡੀ ਗੱਲ ਹੈ, ਜੇ ਕੋਈ ਤੁਹਾਡਾ ਦੋਸਤ ਮਿੱਤਰ ਰਹਿ ਗਿਆ ਹੈ ਨਾ, ਕੋਈ ਦੋ ਨੰਬਰਾਂ ਤੋਂ ਰਹਿ ਗਿਆ, ਪੰਜ ਨੰਬਰ, ਉਹਨੂੰ ਕਹੋ ਦਿਲ ਨਾ ਛੱਡ, ਅਗਲੀ ਵਾਰ ਟੈਸਟ ਦੇ ਲਾ। ਆਪਣੀ ਆਪਣਾ ਕ੍ਰਾਈਟੇਰੀਆ ਸੇਮ ਹੈ, ਨੋ ਰਿਸ਼ਵਤ, ਨੋ ਲੌਬਿੰਗ, ਨੋ ਸਿਫਾਰਿਸ਼। ਅਗਲੀ ਵਾਰ ਚਾਰ ਨੰਬਰ ਵੱਧ ਲੈ ਕੇ ਆ ਜਾ ਵਿੱਚ, ਕੋਈ ਚੱਕਰ ਨਹੀਂ। ਸੋ ਇਸ ਕਰਕੇ ਦਿਲ ਨਹੀਂ ਛੱਡਣਾ ਕਿ ਇਸ ਵਾਰ ਨਹੀਂ ਮਿਲੀ, ਪਤਾ ਨਹੀਂ ਕੋਈ ਜ਼ਿੰਦਗੀ ਖਤਮ ਹੋ ਗਈ। ਨਾ ਨਾ, ਉਮੀਦ ਤੇ ਦੁਨੀਆ ਕਾਇਮ ਹੈ। ਤੇ ਪਿਛਲੀ ਵਾਰ ਕੁੜੀ ਦਾ ਨਹੀਂ ਨੰਬਰ ਆਇਆ, ਇਸ ਵਾਰ ਆ ਗਿਆ ਤੇ ਅੱਜ ਨੌਕਰੀ ਲਈ ਹੈ ਤੇ ਸਾਰੇ ਘਰ ਦੇ ਖੁਸ਼, ਸਭ ਕੁਝ ਕੁਝ, ਮੈਂ ਵੀ ਖੁਸ਼। ਪਰਿਵਾਰ ਦਾ ਮੁਖੀਆ ਮੈਂ, ਮੈਂ ਪੰਜਾਬ ਸਰਕਾਰ ਦਾ ਮੁਖੀਆ, ਪੰਜਾਬ ਸਰਕਾਰ ਦਾ ਨਹੀਂ, ਪੰਜਾਬ ਦੇ ਪਰਿਵਾਰ ਦਾ ਮੁਖੀਆ ਮੈਂ। ਸੋ ਮੈਨੂੰ ਵਧੀਆ ਲੱਗ ਰਿਹਾ ਕਿ ਸਾਡੀਆਂ ਧੀਆਂ ਭੈਣਾਂ, ਸਾਡੇ ਪੁੱਤ ਭਤੀਜੇ ਨੌਕਰੀਆਂ ਤੇ ਲੱਗ ਰਹੇ।
ਇਹਨਾਂ ਤੋਂ ਬਾਅਦ Gagandeep Kaur, Punjab pollution control board ਤੋਂ ਆਪਣੇ ਵਿਚਾਰ ਰੱਖਣਗੇ। ਕੋਲੈਸ ਦੇ ਦਿਓ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਗਗਨਦੀਪ ਕੌਰ, ਪਿੰਡ ਰੌਣੀ, ਜ਼ਿਲ੍ਹਾ ਪਟਿਆਲਾ ਦੀ ਵਸਨੀਕ ਹਾਂ ਔਰ ਮੈਨੂੰ ਇਹ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੇਰੀ ਸਿਲੈਕਸ਼ਨ ਪੰਜਾਬ ਪ੍ਰਦੂਸ਼ਣ ਰੋਕਥਾਮ ਬੋਰਡ ਦੇ ਵਿੱਚ ਹੋਈ ਹੈ ਔਰ ਉਸ ਤੋਂ ਵੀ ਵੱਡੀ ਮਾਣ ਵਾਲੀ ਗੱਲ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਸ਼੍ਰੀ ਭਗਵੰਤ ਮਾਨ ਸਾਹਿਬ ਜੀ ਖੁਦ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਨੂੰ ਨਿਯੁਕਤੀ ਪੱਤਰ ਦੇਣ ਲਈ ਇੱਥੇ ਰੂਬਰੂ ਹੋਏ ਨੇ ਔਰ ਮੈਂ ਇਹਨਾਂ ਦੀ ਦਿਲੋਂ ਧੰਨਵਾਦੀ ਹਾਂ ਕਿ ਤੁਸੀਂ ਸਾਨੂੰ, ਸਾਡੇ ਵਰਗੇ ਛੋਟੇ-ਛੋਟੇ ਬੱਚਿਆਂ ਨੂੰ, ਸਾਡੀਆਂ ਉਮੀਦਾਂ ਨੂੰ ਇਸੇ ਤਰ੍ਹਾਂ ਕਿ ਅਸੀਂ ਉਹਨਾਂ ਉਮੀਦਾਂ ਨੂੰ ਅੰਦਰ ਜਗਾਈ ਰੱਖੀਏ ਕਿ ਤੁਸੀਂ ਆਪਣੇ ਸਮੇਂ ਨੂੰ ਇੰਨਾ ਸਾਡੇ ਲਈ ਕੱਢਿਆ, ਦਿਲੋਂ ਧੰਨਵਾਦ ਜੀ।
ਸਤਿ ਸ਼੍ਰੀ
ਅਸੀਂ ਤਾਂ ਇੱਥੇ ਪਹੁੰਚੇ ਹਾਂ, ਲੇਕਿਨ ਸਾਡੇ ਪਰਿਵਾਰਕ ਮੈਂਬਰ ਇੱਥੇ ਨਹੀਂ ਪਹੁੰਚ ਸਕੇ, ਉਹਨਾਂ ਵੱਲੋਂ ਵੀ ਮੈਂ ਉਹਨਾਂ ਦੀ ਹਾਜ਼ਰੀ ਲਵਾਉਣਾ ਚਾਹਾਂਗੀ।
ਤੇ ਅੱਜ ਫਿਰ ਸ਼ਾਮ ਨੂੰ ਜਲੇਬੀਆਂ,
ਜ਼ਰੂਰ ਸਰ।
ਕੜਾਹੀ ਚੜੂਗੀ ਅੱਜ,
ਹਾਂਜੀ ਸਰ। ਸਰ ਮੈਂ ਉਹਨਾਂ ਵੱਲੋਂ ਵੀ ਹਾਜ਼ਰੀ ਲਵਾਉਣਾ ਚਾਹਾਂਗੀ ਕਿਉਂਕਿ ਉਹ ਇੱਥੇ ਨਹੀਂ ਪਹੁੰਚ ਸਕੇ, ਬਟ ਉਹ ਦਿਲੋਂ ਇਹੀ ਦੁਆ ਕਰਦੇ ਆ ਕਿ ਤੁਹਾਡੀ ਸਿਹਤ, ਤੁਹਾਡੀ ਤੰਦਰੁਸਤੀ ਇਸੇ ਤਰ੍ਹਾਂ ਬਰਕਰਾਰ ਰਹੇ, ਪੰਜਾਬ ਦੇ ਕੰਮਾਂ ਨੂੰ ਕਰਨ ਦੀ ਫੁਰਤੀ ਤੁਹਾਡੀ ਇਸੇ ਤਰ੍ਹਾਂ ਬਰਕਰਾਰ ਰੱਖੇ।
ਹੈਨਾ?
ਤੁਹਾਡੇ ਉਪਰਾਲਿਆਂ ਦੇ ਸਦਕਾ ਅੱਜ ਸਾਨੂੰ ਰੋਜ਼ਗਾਰ ਮਿਲ ਰਹੇ ਨੇ, ਜਿਹੜੇ ਸਾਡੇ ਕਦੇ ਸੁਪਨੇ ਸੁਪਨੇ ਹੀ ਸੀ, ਅੱਜ ਉਹ ਸੁਪਨੇ ਪੂਰੇ ਹੋ ਗਏ ਨੇ। ਉਹ ਸਿਰਫ ਤੁਹਾਡੇ ਸਦਕਾ ਸਰ, ਤੁਹਾਡੀ ਇਮਾਨਦਾਰੀ, ਤੁਹਾਡੀ ਇਮਾਨਦਾਰੀ ਦੇ ਸਦਕਾ, ਤੁਹਾਡੀ ਇਮਾਨਦਾਰੀ ਤੋਂ ਸੇਧ ਲੈ ਕੇ ਅਸੀਂ ਵੀ ਅੱਗੇ ਕਰਪਸ਼ਨ ਫ੍ਰੀ ਸਿਸਟਮ ਨੂੰ ਬਣਾਉਣ ਦੇ ਵਿੱਚ ਤੁਹਾਡਾ ਸਾਥ ਦੇਵਾਂਗੇ, ਕਿਉਂਕਿ ਕਰਪਸ਼ਨ ਫ੍ਰੀ ਸਿਸਟਮ ਦੇ ਵਿੱਚ ਕੰਮ ਕਰਨ ਲਈ ਕਰਪਸ਼ਨ ਫ੍ਰੀ ਸਰਕਾਰ ਦਾ ਹੋਣਾ ਬਹੁਤ ਜ਼ਰੂਰੀ ਹੁੰਦਾ ਆ ਸਰ, ਕਿਉਂਕਿ ਅਸੀਂ ਉੱਪਰੋਂ ਆਰਡਰਸ ਫੋਲੋ ਕਰਨੇ ਹੁੰਦੇ ਆ। ਅਗਰ ਉਹੀ ਕਰਪਸ਼ਨ ਫ੍ਰੀ ਹੋਣਗੇ ਤਾਂ ਅਸੀਂ ਫ੍ਰੀਲੀ ਕੰਮ ਕਰਾਂਗੇ। ਔਰ ਅਸੀਂ ਸਰ ਦਿਲੋਂ ਧੰਨਵਾਦ ਕਰਦੇ ਹਾਂ। ਮੈਂ ਆਪਣੀ ਗੱਲ ਨੂੰ ਜ਼ਿਆਦਾ ਲੰਬਾ ਨਹੀਂ ਖਿੱਚਦੀ ਹੋਈ ਤੁਹਾਡਾ ਫਿਰ ਤੋਂ ਧੰਨਵਾਦ ਕਰਦੀ ਹਾਂ ਔਰ ਤੁਸੀਂ ਆਪਣੇ ਇਹਨਾਂ ਉਪਰਾਲਿਆਂ ਨੂੰ ਇਸੇ ਤਰ੍ਹਾਂ ਜਾਰੀ ਰੱਖਿਓ ਔਰ ਸਾਨੂੰ ਇਹ ਖੁਸ਼ੀਆਂ ਦਿੰਦੇ ਰਹੋ। ਸਾਡੇ ਘਰਾਂ ਦੇ ਵਿੱਚ ਇਹ ਖੁਸ਼ੀਆਂ ਹਮੇਸ਼ਾ ਇਸੇ ਤਰ੍ਹਾਂ ਬਰਕਰਾਰ ਰਹਿਣ। ਤੁਹਾਡਾ ਤੇ ਤੁਹਾਡੇ ਮੰਤਰੀ ਮੰਡਲ ਦਾ ਸਾਰਿਆਂ ਦਾ ਧੰਨਵਾਦ। ਉਹ ਆਪਣੇ ਆਪਣੇ ਡਿਪਾਰਟਮੈਂਟਸ ਵਿੱਚ ਇੱਦਾਂ ਹੀ ਕੰਮ ਕਰਦੇ ਰਹਿਣ ਔਰ ਅਸੀਂ ਤੁਹਾਡੇ ਤੋਂ ਕੁਝ ਸਿੱਖ ਰਹੇ ਹਾਂ ਸਰ। ਅਸੀਂ ਮਤਲਬ ਹਾਲੇ ਸ਼ੁਰੂਆਤ ਕਰ ਰਹੇ ਹਾਂ, ਲੇਕਿਨ ਜ਼ਿੰਦਗੀ 'ਚ ਤੁਹਾਡੇ ਤੋਂ ਸਿੱਖਦੇ ਸਿੱਖਦੇ ਇੱਦਾਂ ਹੀ ਅੱਗੇ ਵਧਣਾ ਚਾਹੁੰਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਹੋਰ ਬੁਲਵਾ ਦਿਓ, ਬੋਲੀ ਜਾਣ ਦਿਓ ਇਹਨਾਂ ਨੂੰ, ਅੱਜ ਦਿਨ ਇਹਨਾਂ ਦਾ ਹੈ। ਜੋ ਵੀ ਕੋਈ ਬੋਲਣਾ ਚਾਹੁੰਦਾ ਬੋਲ, ਮਾਈਕ ਲਾਓ, ਕਿਉਂਕਿ ਪਤਾ ਕੀ ਹੈ, ਰੋਕੂਗਾ ਉਹ ਜਿਹੜਾ ਕਿਸੇ ਗੱਲੋਂ ਕਾਣਾ ਹੋਊਗਾ ਵੀ ਯਾਰ ਕਿਤੇ ਆਹ ਨਾ ਦੱਸ ਦੇ, ਕਿਤੇ ਉਹ ਨਾ ਦੱਸ ਦੇ।
ਹਾਂਜੀ ਸਰ, ਹਾਂਜੀ।
ਜਦੋਂ ਸਿੱਧਾ ਕ- ਕੋਰੇ ਕਾਗਜ਼ ਵਾਂਗੂ ਸਾਫ਼ ਹੀ ਆ, ਜਿਹੜਾ ਮਰਜ਼ੀ ਬੋਲੋ। ਬਹਿ ਜਾ, ਬਹਿ ਜਾ ਭੈਣੇ, ਬਹਿ ਜਾ। ਆ ਮਾਈਕ ਦੇ ਦੇ। ਹੋਰ ਬੋਲ, ਬੋਲ। ਕੀ ਪਤਾ, ਕਿਆ ਪਤਾ ਕਿਸ ਭੇਸ ਮੇਂ ਨਾਰਾਇਣ ਮਿਲ ਜਾਏ।
ਚਰਨਪ੍ਰੀਤ ਜੀ।
ਕੀ ਪਤਾ ਰੱਬ ਕਿਹੜਿਆਂ ਰੰਗਾਂ 'ਚ ਰਾਜੀ, ਕੀ ਪਤਾ ਕਿਹੜੇ ਭੇਸ 'ਚ ਫਿਰਦਾ ਹੋਵੇ, ਕਿਸੇ ਬੰਦੇ ਨੇ ਕੋਈ ਐਡੀ ਵੱਡੀ ਗੱਲ ਕਹਿ ਦਿੱਤੀ ਹੋਵੇ ਜਿਹੜੀ ਸਾਨੂੰ ਜ਼ਿੰਦਗੀ 'ਚ ਕੰਮ ਆ ਜਾਏ। ਹਾਂਜੀ, ਬੋਲੋ ਬਾਈ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਬਾਈ।
ਸਰ, ਮੇਰੀ ਜਿਹੜੀ ਤੁਸੀਂ ਗੱਲ ਕਹੀ ਹੈਗੀ ਹੈ, ਮੇਰਾ ਲਾਸਟ ਟਾਈਮ ਸਰ ਇਦਾਂ ਹੀ ਨਾ ਜੇਈ ਦੇ ਵਿੱਚ ਸਿਲੈਕਸ਼ਨ ਨਹੀਂ ਹੋ ਪਾਈ।
ਅੱਛਾ, ਕਿਹੜਾ ਪਿੰਡ ਹੈ?
ਤੇ ਸਰ ਮੇਰਾ ਨਾ ਲਾਸਟ, ਮੇਰਾ ਲੁਧਿਆਣੇ ਤੋਂ ਆ ਮੈਂ ਖਾਸ।
ਖਾਸ ਲਾਸਟ ਟਾਈਮ ਕੰਮ ਨਹੀਂ ਬਣਿਆ।
ਹਾਂਜੀ ਹਾਂਜੀ ਹਾਂਜੀ। ਲਾਸਟ ਟਾਈਮ ਮੇਰਾ ਕੰਮ ਨਹੀਂ ਬਣ ਪਾਇਆ ਸਰ। ਉਸ ਤੋਂ ਬਾਅਦ ਮੈਂ ਜੇਡੀਐਮ ਵੀ ਟੌਪ ਕੀਤਾ, ਹੁਣ ਅੱਜ ਡਰਾਫਟਸਮੈਨ ਲੱਗਣ ਜਾ ਰਿਹਾ ਮੈਂ।
ਹੂੰ, ਅੱਛਾ, ਵਾਹ ਵਾਹ ਵਾਹ।
ਹਾਂਜੀ।
ਤੇ ਫਿਰ ਲਾਸਟ ਟਾਈਮ ਦੇ ਫੇਲੀਅਰ ਨੂੰ ਦਿਲ ਤੇ ਲਾ ਗਿਆ।
ਜੀ ਜੀ। ਸਰ, ਇਹ ਐਕਚੁਅਲੀ ਹੋਇਆ ਕਿ ਜੀ ਮੈਨੂੰ ਨਾ ਨੌ ਸੌ ਭਰਤੀਆਂ ਸੀਗੀਆਂ ਸਰ ਉਹ 'ਚ। ਸਰ, ਇਹਦੇ ਵਿੱਚ ਨੱਬੇ ਭਰਤੀਆਂ ਸੀਗੀਆਂ। ਸਰ, ਮੈਨੂੰ ਪਤਾ ਸੀਗਾ ਮੈਂ ਜਨਰਲ ਕੈਟਾਗਰੀ ਦਾ ਬੰਦਾ, ਜੇ ਮੈਂ ਟੌਪ ਕਰੂੰਗਾ ਮੈਂ ਤਾਂ ਹੀ ਆਊਂ। ਫਿਰ ਸਰ ਬਹੁਤ ਮਿਹਨਤ ਕੀਤੀ ਤੇ ਅੱਜ ਹੁਣ ਇੱਥੇ ਪਹੁੰਚਿਆ ਹੈਗਾ। ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।
ਟੌਪ ਕੀਤਾ ਫਿਰ
ਹਾਂ, ਨਹੀਂ ਸਰ, ਇਹਦੇ ਵਿੱਚ ਮੇਰਾ ਸਤਾਰ੍ਹਵਾਂ ਰੈਂਕ ਹੈ ਜੀ।
ਨੱਬੇ ਚੋਂ, ਕੀ ਬਾਤ,
ਹਾਂਜੀ ਹਾਂਜੀ। ਬਹੁਤ ਬਹੁਤ ਧੰਨਵਾਦ ਸਰ ਤੁਹਾਡਾ, ਬਹੁਤ ਬਹੁਤ।
ਬਹੁਤ ਅੱਛਾ। ਹੋਰ ਕੋਈ ਬੋਲਣਾ ਚਾਹੁੰਦਾ? ਬੋਲੋ ਬੋਲੋ, ਕੋਈ ਨਹੀਂ। ਅੱਜ ਮੇਰਾ, ਅੱਜ ਮੈਂ ਤਾਂ ਰੋਜ਼ ਹੀ ਬੋਲਦਾ ਰਹਿਣਾ।
ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਮਾਈਕ ਨੇੜੇ ਥੋੜੇ।
ਸਰ, ਹਾਂਜੀ ਸਰ, ਇਹ ਮੇਰੀ ਥਰਡ ਨੌਕਰੀ ਹੈ। ਇਸ ਤੋਂ ਪਹਿਲਾਂ ਮੈਂ ਵਾਟਰ ਸਪਲਾਈ 'ਚ ਐਜ਼ ਏ ਜੇਈ ਸਿਲੈਕਸ਼ਨ ਜੂਨ ਮਹੀਨੇ ਮੇਰੀ ਹੋਈ ਸੀਗੀ। ਸਰ, ਹੁਣ ਮੇਰੀ ਇਹ ਦੂਸਰੀ ਨੌਕਰੀ ਹੈ। ਇਸ ਤੋਂ ਪਹਿਲਾਂ ਮੇਰਾ ਇੱਕ ਜੇਡੀਐਮ ਦਾ ਵੀ ਪੇਪਰ ਕਲੀਅਰ ਹੋਇਆ ਸੀ ਸਰ। ਕੋਈ
ਅੱਛਾ, ਇਹ ਉਸ ਤੋਂ ਵੱਡੀ ਨੌਕਰੀ ਆ ਹੁਣ,
ਨਹੀਂ ਸਰ, ਗ੍ਰੇਡ ਦੋਵੇਂ ਸੇਮ ਹੈ। ਜੇਈ ਵੀ ਬੀ ਗ੍ਰੇਡ ਸੀਗਾ, ਡਰਾਫਟਮੈਨ ਵੀ ਬੀ ਗ੍ਰੇਡ ਹੈ।
ਮਤਲਬ ਤੁ- ਤੁਸੀਂ ਇਹ ਚੂਜ਼ ਕੀਤੀ ਹੈ।
ਨਹੀਂ ਸਰ, ਚੂਜ਼ ਨਹੀਂ ਸੀ, ਇਹ ਪੇਪਰ ਦੋਵੇਂ ਪਹਿਲਾਂ ਹੀ ਦਿੱਤੇ ਸੀਗੇ ਤੇ ਇਹਨਾਂ ਦਾ ਰਿਜ਼ਲਟ ਬਾਅਦ ਚੋਂ ਆਇਆ ਸੀਗਾ।
ਅੱਛਾ
ਇਸ ਵਕਤ ਮੈਂ ਵਾਟਰ ਸਪਲਾਈ 'ਚ ਐਜ਼ ਏ ਜੇਈ ਹਾਂ ਗੁਰਦਾਸਪੁਰ।
ਅੱਛਾ, ਤੇ ਕ- ਕ- ਕਿੰਨੇ ਪੈਸੇ ਲੱਗੇ?
ਹਾਂਜੀ। ਸਰ, ਕੋਈ ਪੈਸਾ ਨਹੀਂ ਲੱਗਾ ਜੀ, ਕੋਈ ਪੈਸਾ ਨਹੀਂ।
ਸੱਚ ਦੱਸ ਦੇ, ਸੱਚ।
ਨਹੀਂ ਸਰ, ਕੋਈ ਪੈਸਾ ਨਹੀਂ ਲੱਗਾ।
ਤੇ ਬਾਪੂ ਬੇਬੇ?
ਹਾਂ, ਇਹ ਇਹ
ਨਹੀਂ ਸਰ, ਕੋਈ ਪੈਸਾ ਨਹੀਂ ਲੱਗਦਾ।
ਬੇਬੇ ਬਾਪੂ ਖੁਸ਼?
ਸਰ, ਪੂਰੇ ਪੂਰੇ ਖੁਸ਼ ਆ।
ਚਲ, ਬਹੁਤ ਬਹੁਤ ਧੰਨਵਾਦ।
ਹਾਂਜੀ, ਠੀਕ ਹੈ, ਧੰਨਵਾਦ।
ਉਹ ਪਿੱਛੇ ਦੇ, ਹਾਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅ, ਮਾਨ ਸਾਹਿਬ ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਰ, ਇਸ ਵਾਰ ਜੋ ਮੇਰਾ ਐਕਸਪੀਰੀਅੰਸ ਰਿਹਾ ਵਾ, ਜੋ ਮੈਂ ਨੋਟ ਕੀਤਾ ਵਾ, ਟ੍ਰਿਪਲ ਐਸ ਬੀ ਜੋ ਕਿ ਸਾਡਾ ਅਧੀਨ ਸੇਵਾਵਾਂ ਅ, ਚੋਣ ਬੋਰਡ ਹੈ ਸਰ, ਅੱਜ ਤੱਕ ਤੁਹਾਡੀ ਸਰਕਾਰ ਤੋਂ ਪਹਿਲਾਂ ਇਹਨਾਂ ਨੇ ਕਦੀ ਵੀ ਜਿਹੜੀ ਆਪਣੀ ਡੇਟ ਸ਼ੀਟ ਜਾਰੀ ਨਹੀਂ ਹੋਈ ਸੀ। ਸੋ ਤੁਹਾਡੇ ਆਉਣ ਤੋਂ ਬਾਅਦ ਇਹ ਪਹਿਲੀ ਵਾਰ ਡੇਟ ਸ਼ੀਟ ਜਾਰੀ ਹੋਈ ਸਰ। ਤੇ ਸਰ ਇਹ ਮੰਨਣਾ ਪਊਗਾ ਜੀ, ਟ੍ਰਿਪਲ ਐਸ ਬੋਰਡ ਨੇ ਸਰ, ਜਦੋਂ ਤੁਹਾਡੀ ਸਰਕਾਰ ਤੋਂ ਪਹਿਲਾਂ ਕਦੀ ਅ, ਆਪਣੀ ਡੇਟ ਸ਼ੀਟ ਨਹੀਂ ਆਈ ਸੀ ਐਗਜ਼ਾਮਸ ਦੀ।
ਇਹ ਇਹਨਾਂ ਨੇ ਕਿਹਨਾਂ ਨੇ ਇਹਨਾਂ ਨੇ ਕਿਹਨਾਂ ਨੇ? ਨਹੀਂ, ਟ੍ਰਿਪਲ ਐਸ ਬੋਰਡ ਤਾਂ ਸੇਮ ਹੈ। ਇਹਨਾਂ ਨੇ ਕਿਹਨਾਂ ਨੇ?
ਅ, ਸਰ
ਟ੍ਰਿਪਲ ਐਸ ਬੋਰਡ ਤਾਂ ਉਹੀ ਹੈ, ਸੇਮ ਹੈ। ਤੁਸੀਂ ਇਹਨਾਂ ਨੇ ਕਿਹਾ ਹੈ।
ਸਰ ਤੁਹਾਡੇ ਤੋਂ ਪਹਿਲਾਂ ਜੋ ਸੀਗੇ ਜੀ ਉਹਨਾਂ ਨੇ।
ਉਹ ਕੌਣ ਸੀ?
ਸੋ ਸਰ ਮੈਨੂੰ ਮਾਣ ਹੋ ਰਿਹਾ ਜੀ ਕਿ ਇਸ ਵਾਰ ਡੇਟ ਸ਼ੀਟ ਵੀ ਆਈ ਤੇ ਡੇਟ ਸ਼ੀਟ ਦੇ ਅਕੋਰਡਿੰਗ ਪੇਪਰ ਵੀ ਹੋਏ। ਤੇ ਮੇਰੇ ਖਿਆਲ
ਪਰ ਉਹਨਾਂ ਨੇ ਨਹੀਂ।
ਸਰ ਜਿੰਨੇ ਕੈਂਡੀਡੇਟ ਇੱਥੇ ਬੈਠੇ ਆ, ਸਾਰੇ ਇਸ ਗੱਲ ਦੇ ਗਵਾਹੀ ਭਰਨਗੇ ਕਿ ਜੋ ਡੇਟ ਇਸ ਵਾਰ ਜਾਰੀ ਹੋਈ, ਉਸ ਡੇਟ ਤੇ ਪੇਪਰ ਹੋਏ ਆ ਤੇ ਰਿਜ਼ਲਟ ਵੀ ਸਾਨੂੰ ਸਰ ਨਾਲੋਂ ਨਾਲ ਮਿਲੇ ਆ। ਤੇ ਸਰ ਜਿੰਨਾ ਸ਼ਡਿਊਲ ਇਸ ਵਾਰ ਫਾਸਟ ਰਿਹਾ ਵਾ, ਟਾਈਮਿੰਗ ਟਾਈਮਿੰਗ ਫਾਸਟ ਰਹੀ ਹੈ, ਸਾਰਾ ਕੁਝ ਹੋਇਆ ਸਰ, ਜਲਦੀ ਜਲਦੀ ਹੋ ਗਿਆ, ਸਾਨੂੰ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਅਸੀਂ ਪੇਪਰ ਦੇ ਕੇ ਆਏ, ਰਿਜ਼ਲਟ ਸਾਡੇ ਟਾਈਪਿੰਗ ਟੈਸਟ ਵੀ ਹੋ ਗਿਆ। ਤੇ ਸਰ ਅੱਜ ਅਸੀਂ ਤੁਹਾਡੇ ਸਾਹਮਣੇ, ਤੁਹਾਡੇ ਰੂਬਰੂ ਤੁਸੀਂ ਆਏ ਹੋ ਇੱਥੇ, ਅਸੀਂ ਨਿਯੁਕਤੀ ਪੱਤਰ ਲੈਣ ਆਏ ਹਾਂ ਜੀ। ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।